ਛੱਬੀ ਜਨਵਰੀ ਤੱਕ ਪੰਜਾਬ ਦਾ ਕੋਈ ਵੀ ਤਹਿਸੀਲ ਤੋਂ ਲੈ ਕੇ ਜ਼ਿਲ੍ਹੇ ਤੱਕ ਦਾ ਹਸਪਤਾਲ ਐਸਾ ਨਹੀਂ ਹੋਊਗਾ ਜਿੱਥੇ ਐਕਸ-ਰੇ ਦੀ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਚਲਾਉਣ ਵਾਲਾ ਜਿਹੜਾ ਐਕਸਪਰਟ ਹੈ ਉਹ ਨਹੀਂ ਹੋਊਗਾ। ਪਤਾ ਲੱਗਿਆ, ਲੋਕਾਂ ਚੋਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਜੀ ਡਾਕਟਰ ਇਹੋ ਜਿਹੀਆਂ ਦਵਾਈਆਂ ਲਿਖ ਦਿੰਦੇ ਨੇ ਜਿਹੜੀਆਂ ਹਸਪਤਾਲ ਚੋਂ ਮਿਲਦੀਆਂ ਹੀ ਨਹੀਂ, ਬਾਹਰੋਂ ਲੈਣ ਜਾਂਦੇ ਹਾਂ ਜ਼ਮੀਨ ਗਹਿਣੇ ਹੋ ਜਾਂਦੀ ਹੈ ਬਾਹਰੋਂ ਜਿਹੜੀਆਂ ਦਵਾਈਆਂ ਖਰੀਦਣ ਵੇਲੇ। ਮੈਡੀਕਲ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ, ਛੱਬੀ ਜਨਵਰੀ ਤੱਕ ਆਰਡਰ ਕਰ ਦਿਓ ਜਿਹੜੀਆਂ ਜਿਹੜੀਆਂ ਦਵਾਈਆਂ ਜ਼ਿਆਦਾ ਤੁਸੀਂ ਲਿਖਦੇ ਹੋ, ਜਿਹੜੀ ਪਰਚੀ ਤੇ ਦਵਾਈ ਕਿਸੇ ਰਿਕਸ਼ੇ ਵਾਲੇ ਮਜ਼ਦੂਰ ਨੂੰ ਸਰਕਾਰੀ ਹਸਪਤਾਲ 'ਚ ਲਿਖਤੀ, ਕਿਸੇ ਮੇਰੇ ਬਾਪੂ ਨੂੰ ਲਿਖਤੀ, ਕਿਸੇ ਮੇਰੇ ਤਾਏ ਨੂੰ ਲਿਖਤੀ, ਕਿਸੇ ਮੇਰੀ ਮਾਂ ਨੂੰ ਬਿਮਾਰ ਨੂੰ ਲਿਖਤੀ ਪਰਚੀ ਤੇ ਦਵਾਈ, ਉਹ ਦਵਾਈ ਉਸੇ ਹਸਪਤਾਲ 'ਚੋਂ ਮਿਲੂਗੀ, ਉਹ ਬਾਹਰ ਨਹੀਂ ਜਾਊਗਾ ਦਵਾਈ ਖਰੀਦਣ। ਅੱਜ ਤਾਂ ਇਹ ਦੱਸਣ ਆਏ ਆ ਕਿ ਪੌਣੇ ਕੁ ਦੋ ਸਾਲ ਹੋ ਗਏ, ਹੁਣ ਸੀਨਾ ਚੌੜਾ ਕਰਕੇ ਸਾਡੇ ਵਲੰਟੀਅਰ ਆਪਣੇ ਮੁਹੱਲਿਆਂ 'ਚ, ਆਪਣੇ ਪਿੰਡਾਂ 'ਚ ਜਾਂਦੇ ਨੇ, ਕਿਉਂ ਹੋ ਰਹੇ ਨੇ ਨਾ ਕੰਮ, ਐਂ ਕਹਿਣ। ਅੱਠ ਸੌ ਸਤਾਹਠ ਕਰੋੜ ਰੁਪਈਆ ਹੁਸ਼ਿਆਰਪੁਰ ਦੇ ਵਿੱਚ, ਕੱਲੇ ਹੁਸ਼ਿਆਰਪੁਰ ਦੇ ਵਿੱਚ ਲੋਕ ਸਭਾ 'ਚ ਅੱਜ ਹਰ, ਜਿਸ ਤਰ੍ਹਾਂ ਜਿੰਪਾ ਜੀ ਨੇ ਕਿਹਾ, ਪੰਜ ਹਜ਼ਾਰ, ਲਗਭਗ ਪੰਜ ਹਜ਼ਾਰ ਦੀ ਐਵਰੇਜ ਹੈ, ਹਰ ਵਿਧਾਨ ਸਭਾ ਤੋਂ ਨੌ ਪੈਂਦੀਆਂ ਨੇ। ਮੇਰੇ ਸਾਹਮਣੇ ਚਾਲੀ ਪੰਜਾਹ ਹਜ਼ਾਰ ਬੰਦਾ ਬੈਠਾ। ਇਹ ਕੋਈ ਦਿਹਾੜੀ ਤੇ ਨਹੀਂ ਲਿਆਂਦੇ ਹੋਏ, ਇਹ ਕੋਈ ਲਾਲਚ ਦੇ ਕੇ ਨਹੀਂ ਲਿਆਂਦੇ ਹੋਏ ਚੇਅਰਮੈਨੀਆਂ ਦੇ, ਇਹ ਆਪ ਹੀ ਆਏ ਹੋਏ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਬਦਲਣਾ ਤੇ ਜਿਹੜੇ ਪੰਜਾਬ ਨੂੰ ਬਦਲ ਰਹੇ ਨੇ, ਇਹ ਉਹ ਲੋਕ ਨੇ। ਖੁਸ਼ੀ ਹੋਈ ਹੈ, ਹਸਪਤਾਲਾਂ ਦੀ ਹਾਲਤ ਸੁਧਰ ਰਹੀ ਹੈ, ਸਕੂਲ ਬਣ ਰਹੇ ਨੇ, ਮੈਡੀਕਲ ਕਾਲਜ ਆ ਰਹੇ ਨੇ। ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਛੱਬੀ ਜਨਵਰੀ ਤੱਕ ਪੰਜਾਬ ਦਾ ਕੋਈ ਵੀ ਤਹਿਸੀਲ ਤੋਂ ਲੈ ਕੇ ਜ਼ਿਲ੍ਹੇ ਤੱਕ ਦਾ ਹਸਪਤਾਲ ਐਸਾ ਨਹੀਂ ਹੋਊਗਾ ਜਿੱਥੇ ਐਕਸ-ਰੇ ਦੀ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਚਲਾਉਣ ਵਾਲਾ ਜਿਹੜਾ ਐਕਸਪਰਟ ਹੈ ਉਹ ਨਹੀਂ ਹੋਊਗਾ। ਛੱਬੀ ਜਨਵਰੀ ਤੱਕ ਆਰਡਰ ਕਰ ਦਿੱਤੇ ਗਏ ਨੇ, ਐਸਐਮਓਜ਼ ਨੂੰ, ਸੀਐਮਓਜ਼ ਨੂੰ, ਮੈਡੀਕਲ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ, ਛੱਬੀ ਜਨਵਰੀ ਤੱਕ ਆਰਡਰ ਕਰ ਦਿਓ ਜਿਹੜੀਆਂ ਜਿਹੜੀਆਂ ਦਵਾਈਆਂ ਜ਼ਿਆਦਾ ਤੁਸੀਂ ਲਿਖਦੇ ਹੋ, ਜਿਹੜੀ ਪਰਚੀ ਤੇ ਦਵਾਈ ਕਿਸੇ ਰਿਕਸ਼ੇ ਵਾਲੇ ਮਜ਼ਦੂਰ ਨੂੰ ਸਰਕਾਰੀ ਹਸਪਤਾਲ 'ਚ ਲਿਖਤੀ, ਕਿਸੇ ਮੇਰੇ ਬਾਪੂ ਨੂੰ ਲਿਖਤੀ, ਕਿਸੇ ਮੇਰੇ ਤਾਏ ਨੂੰ ਲਿਖਤੀ, ਕਿਸੇ ਮੇਰੀ ਮਾਂ ਨੂੰ ਬਿਮਾਰ ਨੂੰ ਲਿਖਤੀ ਪਰਚੀ ਤੇ ਦਵਾਈ, ਉਹ ਦਵਾਈ ਉਸੇ ਹਸਪਤਾਲ ਚੋਂ ਮਿਲੂਗੀ, ਉਹ ਬਾਹਰ ਨਹੀਂ ਜਾਊਗਾ ਦਵਾਈ ਖਰੀਦਣ।
ਇਹ ਆਰਡਰ ਕਰ ਦਿੱਤੇ ਗਏ ਨੇ ਜੀ। ਇਹ ਆਰਡਰ ਕੌਣ ਕਰ ਸਕਦਾ ਹੈ? ਜਿਹਦੀ ਨੀਅਤ ਸੱਚੀ ਹੋਵੇ, ਜਿਹਦਾ ਕਿਸੇ ਹਸਪਤਾਲ 'ਚ ਪ੍ਰਾਈਵੇਟ 'ਚ ਹਿੱਸਾ ਨਾ ਹੋਵੇ, ਇਹ ਉਹੀ ਕਰ ਸਕਦਾ। ਕਿਉਂਕਿ ਪਤਾ ਲੱਗਿਆ, ਲੋਕਾਂ 'ਚੋਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਜੀ ਡਾਕਟਰ ਇਹੋ ਜਿਹੀਆਂ ਦਵਾਈਆਂ ਲਿਖ ਦਿੰਦੇ ਨੇ ਜਿਹੜੀਆਂ ਹਸਪਤਾਲ 'ਚੋਂ ਮਿਲਦੀਆਂ ਹੀ ਨਹੀਂ, ਬਾਹਰੋਂ ਲੈਣ ਜਾਂਦੇ ਹਾਂ ਜ਼ਮੀਨ ਗਹਿਣੇ ਹੋ ਜਾਂਦੀ ਹੈ ਬਾਹਰੋਂ ਜ਼ਮੀਨ ਜਿਹੜੀਆਂ ਦਵਾਈਆਂ ਖਰੀਦਣ ਵੇਲੇ। ਅਸੀਂ ਕਿਹਾ ਵੀ ਕਿਉਂ ਸਰਕਾਰ ਕਿਉਂ ਨਹੀਂ ਕਰਦੀ ਇਹ ਕੰਮ? ਸਰਕਾਰ ਕੋਲੇ ਬਜਟ ਹੈ, ਪੈਸੇ ਤੁਸੀਂ ਦਿੰਦੇ ਹੋ, ਰੈਵਨਿਊ ਤੁਸੀਂ ਦਿੰਦੇ ਹੋ, ਪੈਟਰੋਲ ਤੇ ਤੁਸੀਂ ਟੈਕਸ ਦਿੰਦੇ ਹੋ, ਡੀਜ਼ਲ ਤੇ ਤੁਸੀਂ ਟੈਕਸ ਦਿੰਦੇ ਹੋ, ਰਜਿਸਟਰੀ ਕਰਾਉਂਦੇ ਟੈਕਸ ਦਿੰਦੇ ਹੋ, ਸਾਡੇ ਕੋਲੇ ਆਉਂਦਾ ਪੈਸਾ, ਉਹ ਉਹ ਪੈਸਾ ਤੁਹਾਡੇ ਤੇ ਲਾਉਣਾ ਫਿਰ ਅਸੀਂ। ਤੇ ਉਹਨਾਂ ਨੂੰ ਕੀ ਪਤਾ ਹੈ ਜਿਹੜੇ ਕਰਾਉਂਦੇ ਹੀ ਅਮਰੀਕਾ ਤੋਂ ਇਲਾਜ, ਉਹਨਾਂ ਨੂੰ ਕੀ ਪਤਾ ਕਿ ਇੱਥੇ ਦੁੱਖ ਕੀ ਨੇ। ਅਸੀਂ ਤਾਂ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਸਿਮਰਨ ਕਰਨ ਵਾਲੇ ਲੋਕ ਆ, ਆਮ ਬੰਦੇ ਆ। ਪਰਮਾਤਮਾ ਸਮੱਤ ਬਖਸ਼ੀ, ਇਹਨਾਂ ਤੋਂ ਖਹਿੜਾ ਛਡਾ ਦੀ। ਪਰਮਾਤਮਾ ਨੇ ਸਮੱਤ ਬਖਸ਼ੀ, ਤੁਹਾਨੂੰ ਬਲ ਬਖਸ਼ਿਆ ਉਹ ਬਟਨ ਦੱਬਣ ਵਾਲਾ। ਇੱਕ ਮੈਂ ਅੱਜ ਹੋਰ ਗੱਲ ਦੱਸ ਦਿੰਨਾ, ਮੀਡੀਆ ਵਾਲੇ ਵੀ ਬਹੁਤ ਵੇਟ ਕਰ ਰਹੇ ਨੇ ਕਿ ਗੱਲ ਦੱਸਾਂਗੇ। ਜੋ ਅੰਦਰਲੀਆਂ ਖਬਰਾਂ ਮੇਰੇ ਕੋਲੇ ਨੇ, ਇਹ ਸਰਵੇ ਨਹੀਂ ਹੈਗੇ, ਮੈਂ ਕੋਈ ਪੇਡ ਸਰਵੇ ਦੀ ਗੱਲ ਨਹੀਂ ਕਰਦਾ, ਮੈਂ ਪਿੰਡਾਂ ਦੇ ਲੋਕਾਂ ਨਾਲ ਗੱਲਾਂ ਕਰਦਾ ਆਪ, ਤੇ ਪਿੰਡਾਂ ਦੇ ਲੋਕਾਂ ਚੋਂ ਗੱਲਾਂ ਜੋ ਆ ਰਹੀਆਂ ਨੇ, ਸ਼ਹਿਰਾਂ ਦੇ ਲੋਕਾਂ ਚੋਂ, ਦੁਕਾਨਦਾਰਾਂ ਚੋਂ, ਮਜ਼ਦੂਰਾਂ ਚੋਂ, ਵਪਾਰੀਆਂ ਚੋਂ ਗੱਲਾਂ ਜੋ ਆ ਰਹੀਆਂ ਨੇ। ਮੇਰੇ ਬੱਤੀ ਦੰਦ ਨੇ, ਕੇਜਰੀਵਾਲ ਸਾਹਿਬ ਦੇ ਵੀ ਬੱਤੀ ਦੰਦ ਨੇ। ਅਸੀਂ ਤਾਂ ਆਜ ਤੱਕ ਤੇ ਲਿਖ ਕੇ ਦੇਤਾ ਸੀ, ਤੁਸੀਂ ਸੁਣਿਆ ਹੋਣਾ ਲਾਈਵ ਟੈਲੀਕਾਸਟ ਲਿਖ ਕੇ ਦੇਤਾ ਸੀ, ਪ੍ਰਕਾਸ਼ ਸਿੰਘ ਬਾਦਲ ਹਾਰੂ, ਸੁਖਬੀਰ ਬਾਦਲ ਹਾਰੂ, ਨਵਜੋਤ ਸਿੱਧੂ ਹਾਰੂ, ਮਜੀਠੀਆ ਹਾਰੂ, ਮਲੂਕਾ ਹਾਰੂ, ਤੇ ਅਸੀਂ ਲਿਖ ਕੇ ਦੇਤਾ ਸੀ ਉਵੇਂ ਜਿਵੇਂ ਹੋ ਗਿਆ। ਤੇ ਅੱਜ ਵੀ ਮੈਂ ਤੁਹਾਨੂੰ ਅੱਜ ਹੁਸ਼ਿਆਰਪੁਰ ਦੀ ਧਰਤੀ ਤੇ ਕਹਿਣਾ, ਇਸ ਵਾਰ ਲੋਕ ਸਭਾ ਚੋਣਾਂ 'ਚ ਤੇਰਾਂ ਜ਼ੀਰੋ ਹੋ ਰਿਹਾ ਜੀ aam aadmi party ਦੇ ਪੱਖ 'ਚ, ਤੇਰਾਂ ਜ਼ੀਰੋ। ਔਰ ਇੱਕ ਹੋਰ ਕਹਿ ਦਿੰਨਾ, ਚਲੋ ਨਾਲ ਹੀ ਲੱਗਦੀ ਹੈ, ਚੌਦਾਂ ਜ਼ੀਰੋ, ਚੰਡੀਗੜ੍ਹ ਵੀ ਆ ਰਹੀ ਹੈ, ਚੌਦਾਂ ਜ਼ੀਰੋ। ਇਹਨਾਂ ਨੂੰ ਫੇਰ ਪਤਾ ਲੱਗੂਗਾ ਕੀ ਭਾਅ ਵਿਕਦੀ ਹੈ ਚਾਂਦੀ, ਇਹਨਾਂ ਨੂੰ ਫੇਰ ਪਤਾ ਲੱਗੂ ਕਿਹਨੂੰ ਮਲੰਗ ਕਹਿੰਦੇ ਹੋ ਤੁਸੀਂ। ਇਹਨਾਂ ਨੂੰ ਐਂ ਲੱਗਣ ਲੱਗ ਗਿਆ ਸਾਡੀ ਵਾਰੀ ਆਉਂਦੀ ਹੁੰਦੀ ਹੈ ਬਸ, ਹੁਣ ਸਾਡੀ ਆ ਗਈ, ਹੁਣ ਇਹ ਵਾਰੀਆਂ ਟੁੱਟ ਗਈਆਂ, ਤੁਸੀਂ ਤੋੜਤੀਆਂ।
ਤੇ ਆਮ ਲੋਕਾਂ ਦੀਆਂ ਵਾਰੀਆਂ ਆ ਗਈਆਂ, ਹੁਣ ਹੁਣ ਝੱਲੇ ਨਹੀਂ ਜਾਂਦੇ। ਰੋਜ਼ ਤੜਕੇ ਉੱਠ ਕੇ ਕੋਈ ਨਾ ਕੋਈ ਵੀਡੀਓ ਪਾਵਾਂਗੇ, ਇੱਕ ਸਾਡੇ ਕੋਲ ਕੇਸ ਕਰਾਂਗੇ, ਸਾਰੇ ਪੰਜਾਬ ਨੂੰ ਲੁੱਟ ਕੇ ਕੇਸ ਕਰਾਂਗੇ ਅਸੀਂ ਇਮਾਨਦਾਰ ਬੰਦਿਆਂ ਤੇ। Aam Aadmi party Kejriwal ਨੂੰ ਰੋਜ਼ ਗਾਲਾਂ, ਇਹ ਕੇਜਰੀਵਾਲ ਐਂ ਕਰਦਾ ਕਿ ਕੀ ਕਰਦੇ ਆ ਜੀ? ਪੂਰੇ ਦੇਸ਼ 'ਚ ਜਾ ਕੇ ਅਸੀਂ ਸੱਚਾਈ ਦਾ ਹੋਕਾ ਦੇ ਰਹੇ ਹਾਂ, ਕੋਈ ਗਲਤ ਕਰ ਰਹੇ ਹਾਂ? ਮੱਧ ਪ੍ਰਦੇਸ਼ ਕਿਉਂ ਜਾਂਦੇ ਜੀ ਇਹ, ਛੱਤੀਸਗੜ੍ਹ? ਭਾਈ ਤੁਹਾਨੂੰ ਜੇ ਕੋਈ ਸ਼ੰਭੂ ਟੱਪਣ ਨਹੀਂ ਦਿੰਦਾ, ਅਸੀਂ ਕੀ ਕਰੀਏ ਫਿਰ ਹੁਣ? ਸੋ ਇਸ ਕਰਕੇ ਵੀਰੋ, ਹੁਸ਼ਿਆਰਪੁਰ ਵਾਲਿਓ, ਇੱਕ ਤੁਹਾਡੇ ਵਾਲੇ ਬਟਨ ਦੀ ਹੋਈ ਉਮੀਦ ਆ ਹੁਣ, ਬਾਕੀ ਤਾਂ ਸਾਰੇ ਬਦਲੇ ਪਏ ਨੇ। ਬਟਨ ਬਦਲ ਲਿਓ ਐਤਵਾਰ, ਬਟਨ ਬਦਲ ਲਿਓ, ਕਿਸਮਤਾਂ ਬਦਲਦੀਆਂ ਮੈਂ ਦਿਖਾਊਂਗਾ ਤੁਹਾਨੂੰ। ਸਿਰਫ ਚਾਰ ਮੈਡੀਕਲ ਕਾਲਜ ਨੇ ਜੀ ਪੰਜਾਬ 'ਚ। ਇੱਕ ਉੱਨੀ ਸੌ ਵੀਹ 'ਚ ਬਣਿਆ ਸੀ, ਗੋਰਿਆਂ ਨੇ ਬਣਾਇਆ ਸੀ ਜੀ। ਇੱਕ ਉੱਨੀ ਸੌ ਤਿਹੱਤਰ 'ਚ ਬਣਿਆ ਸੀ ਜੀ ਪਟਿਆਲੇ। ਉਹ ਤੋਂ ਬਾਅਦ ਇੱਕ ਫਰੀਦਕੋਟ ਤੇ ਮੋਹਾਲੀ ਵਾਲੇ ਦਾ ਹਜੇ ਤੀਜਾ ਬੈਚ ਹੀ ਚੱਲਦਾ ਹੈ। ਪਚੱਤਰ ਸਾਲ ਦੀ ਆਜ਼ਾਦੀ 'ਚ ਚਾਰ ਕਾਲਜ, ਪਚੱਤਰ ਸਾਲ 'ਚ, ਬਲਕਿ ਇੱਕ ਤਾਂ ਕੱਢ ਦੋ, ਤਿੰਨ ਹੀ ਰਹਿ ਗਏ ਨੇ। ਇੱਕ ਤਾਂ ਗੋਰਿਆਂ ਨੇ ਬਣਾਇਆ ਸੀ, ਤਿੰਨ, ਯਾਨੀ ਕਿ ਪੱਚੀ ਸਾਲ ਬਾਅਦ ਇੱਕ ਦੀ ਐਵਰੇਜ ਪੈਂਦੀ ਹੈ। ਤੇ ਇੱਥੇ ਡੇਢ ਸਾਲ ਦੇ ਵਿੱਚ ਪੰਜ ਮੈਡੀਕਲ ਕਾਲਜ ਖੁੱਲਣਗੇ ਹੁਣ ਆਉਣ ਵਾਲੇ ਦਿਨਾਂ 'ਚ। ਤੁਹਾਡੇ ਧੀਆਂ ਪੁੱਤ ਡਾਕਟਰ ਬਣਨਗੇ, ਤੁਹਾਡੇ ਧੀਆਂ ਪੁੱਤ ਅਫਸਰ ਬਣਨਗੇ। ਬਹੁਤ ਬਹੁਤ ਧੰਨਵਾਦ। ਵਾਹ ਜੀ, ਲਾਡਲੀਆਂ ਫੌਜਾਂ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹਿਗੁਰੂ ਖਾਲਸਾ। ਆਹੀ ਆਹੀ ਸਾਨੂੰ ਤਾਂ ਆਹੀ ਚੀਜ਼ਾਂ ਨੇ ਜਿਹੜੀਆਂ ਥੱਕਣ ਨਹੀਂ ਦਿੰਦੀਆਂ। ਇਹੀ ਇਹੀ ਸਾਡੀ ਆਕਸੀਜਨ ਨੇ, ਇਹੀ ਸਾਡੀ ਜਿਹੜੀ ਹੈ ਇਨਸਪੀਰੇਸ਼ਨ ਹੈ ਕਿ ਬਜ਼ੁਰਗ ਖੜੇ ਹੋ ਕੇ ਜੋਸ਼ ਨਾਲ ਨਾਰੇ ਲਾਉਂਦੇ ਨੇ। ਕਿਉਂਕਿ ਕੱਲ ਮੈਨੂੰ ਇੱਕ ਬਜ਼ੁਰਗ ਮਿਲਿਆ, ਡਾਕਟਰ ਸੀ, ਉਹ ਪੜ੍ਹਿਆ ਹੋਇਆ ਸੀਗਾ ਗਵਰਨਮੈਂਟ ਕਾਲਜ ਅੰਮ੍ਰਿਤਸਰ ਦਾ, ਪਰ ਉਹ ਕਲੀਵਲੈਂਡ ਦੇ ਵਿੱਚ ਰਹਿੰਦਾ, ਅਮਰੀਕਾ 'ਚ ਬਹੁਤ ਵੱਡਾ ਡਾਕਟਰ ਹੈ, ਹੈੱਡ ਹੈ ਉੱਥੇ, ਤੇ ਉਹਦੀ ਅੱਸੀ ਪਲੱਸ ਉਮਰ ਸੀ। ਉਹ ਕਹਿੰਦਾ ਜੀ ਹੁਣ ਆ ਕੇ ਦੁਬਾਰਾ ਪੰਜਾਬ 'ਚ ਕੰਮ ਕਰਨ ਨੂੰ ਦਿਲ ਕਰਦਾ ਹੈ। ਚਲੋ ਇਸ ਗੱਲੋਂ ਖੁਸ਼ਕਿਸਮਤ ਆਂ, ਸਾਡੀਆਂ ਅੱਖਾਂ ਨੇ ਤਾਂ ਦੇਖ ਲਿਆ ਕਿ ਸਾਡਾ ਪੰਜਾਬ ਪਟੜੀ ਤੇ ਚੜ੍ਹਦਾ ਜਾਂਦਾ ਹੈ, ਸਾਡਾ ਪੰਜਾਬ ਪਟੜੀ 'ਚ, ਕਿਉਂਕਿ ਕੇਜਰੀਵਾਲ ਜੀ ਦੀ ਅਗਵਾਈ 'ਚ ਬਣੀ ਹੋਈ ਰਾਮਲੀਲਾ ਗਰਾਊਂਡ 'ਚੋਂ ਨਿਕਲੀ ਹੋਈ ਪਾਰਟੀ ਦਾ ਰਾਜ ਹੈ, ਇਮਾਨਦਾਰ ਰਾਜ ਹੈ, ਇਮਾਨਦਾਰ ਰਾਜ ਹੈ।